ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀ ਬੈਠ ਜਾਣ। ਸਾਥੀਓ, ਦੇਗ ਵਰਤਾਈ ਜਾਣੀ ਹੈ, ਉਸ ਤੋਂ ਪਹਿਲਾਂ ਪੰਧੇਰ ਸਾਹਿਬ ਨੇ ਆਪਣੇ ਵਿਚਾਰ ਰੱਖਣੇ ਆ ਤੇ ਸਾਡੇ ਵਿੱਚ ਪ੍ਰਿਤਪਾਲ ਸਿੰਘ ਆਇਆ। ਮੈਂ ਬੇਨਤੀ ਕਰੂੰਗਾ, ਪ੍ਰਿਤਪਾਲ ਜੀ ਅੱਗੇ ਆ ਜਾਓ। ਇਹ ਪ੍ਰਿਤਪਾਲ ਸਿੰਘ ਉਹ ਸਿੰਘ ਹੈ, ਵਾਹਿਗੁਰੂ ਨੇ ਬਖਸ਼- ਇਹਨੂੰ ਤੰਦਰੁਸਤੀ ਬਖਸ਼ੀ ਹੈ। ਪ੍ਰਿਤਪਾਲ ਸਿੰਘ ਉਹ ਹੀ ਹੈ ਜਿਹੜਾ ਬੋਰੀ 'ਚ ਪਾ ਕੇ ਹਰਿਆਣਾ ਦੀ ਬੀਜੇਪੀ ਸਰਕਾਰ ਲੈ ਗਈ ਸੀ ਤੇ ਅੱਜ ਇਸ ਵਾਹਿਗੁਰੂ ਦੀ ਕਿਰਪਾ ਸਦਕਾ ਇਹ ਚੱਲਣਾ ਫਿਰਨਾ ਸ਼ੁਰੂ ਕੀਤਾ ਇਹਨੇ ਤੇ ਇਹਨਾਂ ਨੂੰ ਵੀ ਸਰੋਪਾਉ ਦੇ ਕੇ ਸਨਮਾਨ ਕੀਤਾ ਜਾਊਗਾ। ਬੋਲੇ ਸੋ ਨਿਹਾਲ। ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਬੈਠ ਜਾਓ ਸੰਗਤ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਜੀ, ਦੇਗ ਵਰਤਾਈ ਜਾਂਦੀ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ,
ਸਤਿਨਾਮ ਵਾਹਿਗੁਰੂ।